ਮਾਮਲਾ ਬੀਤੇ ਦਿਨ Nihang Singh ਦਾ ਬਾਣਾ ਪਹਿਨੇ ਵਿਅਕਤੀ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਉਸ ਦਾ ਗੁੱਟ ਵੱਢ ਦਿੱਤਾ ਸੀ ਅਤੇ ਇਸ ਦੌਰਾਨ ਨੌਜਵਾਨ ਦਾ ਦੂਜਾ ਹੱਥ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਦੀ ਗੰਭੀਰ ਹਾਲਤ ਨੂੰ ਦੇਖਦੇ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ Nihang Singh ਦਾ ਬਾਣਾ ਪਹਿਨੇ ਕਥਿਤ ਦੋਸ਼ੀ ਕਰਨਵੀਰ ਸਿੰਘ ਲਵਲੀ ਨੂੰ ਗ੍ਰਿਫਤਾਰ ਕਰ ਲਿਆ। ਇਸ ਮੌਕੇ ਤੇ ਐਸਪੀਡੀ Rakesh Yadav ਦਾ ਕਹਿਣਾ ਹੈ ਕਿ ਉਕਤ ਵਿਅਕਤੀ ਲੋਕਾਂ ਨੂੰ ਡਰਾ ਧਮਕਾ ਕੇ ਪੈਸੇ ਦੀ ਵਸੂਲੀ ਕਰ ਰਿਹਾ ਸੀ। ਇਸ ਨੇ ਪੀੜਤ ਜਤਨ ਦੇ ਕੋਲੋਂ ਵੀ ਪੈਸੇ ਦੀ ਮੰਗ ਕੀਤੀ ਤੇ ਨਾ ਦੇਣ ਤੇ ਉਸ ਨੇ ਹਮਲਾ ਕਰ ਦਿੱਤਾ। ਪੁਲਿਸ ਦਾ ਕਹਿਣਾ ਹੈ ਕਿ ਇਹ ਵਿਅਕਤੀ ਨਿਹੰਗ ਸਿੰਘ ਦਾ ਬਾਣਾ ਪਾ ਕੇ ਨਿਹੰਗ ਸਿੰਘਾਂ ਨੂੰ ਬਦਨਾਮ ਕਰ ਰਿਹਾ ਹੈ ਅਤੇ ਨਸ਼ਾ ਕਰਨ ਦਾ ਵੀ ਆਦੀ ਹੈ।
ਕੱਲ ਸਾਨੂੰ ਇੱਕ ਸੂਚਨਾ ਮਿਲੀ ਸੀ, ਜਿਹਦੇ ਸੂਚਨਾ ਦੇ ਤਹਿਤ ਇਹ ਪਤਾ ਲੱਗਿਆ ਕਿ ਇੱਕ ਮੰਡੀ ਗੋਬਿੰਦਗੜ੍ਹ ਮਾਸਟਰ ਕਲੋਨੀ ਦਾ ਜਤਿਨ ਨਾਮ ਦਾ ਮੁੰਡਾ ਜਿਹੜਾ ਰਹਿਣ ਵਾਲਾ ਹੈ, ਉਹਦੇ 'ਚ ਜਾਨਲੇਵਾ ਹਮਲਾ ਹੋਇਆ ਹੈ। ਸੋ ਐਸਐਚਓ ਨੇ ਮੌਕੇ ਤੇ ਆਈਓ ਨੂੰ ਭੇਜਿਆ, ਭੇਜ ਕੇ ਉਹਦੇ ਬਿਆਨ ਰਿਕਾਰਡ ਕੀਤੇ ਗਏ ਔਰ ਉਹਦੇ ਬਿਆਨ ਦੇ ਆਧਾਰ ਤੇ ਮੁਕੱਦਮਾ ਨੰਬਰ 147 ਅੰਡਰ ਸੈਕਸ਼ਨ 115(1), 118(2), 109 BNS register ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਮੁੱਖ ਮੁਲਜ਼ਮ ਸਾਹਮਣੇ ਆਇਆ ਉਹ ਸੀਗਾ ਕਰਨਵੀਰ ਸਿੰਘ ਅਲੀਸ ਲਵਲੀ, ਜਿਹੜਾ ਕਿ ਮਾਸਟਰ ਕਲੋਨੀ ਦਾ ਹੀ ਰਹਿਣ ਵਾਲਾ ਸੀਗਾ। ਔਰ ਮੁਕੱਦਮਾ ਜਿਹਦੇ ਦਰਜ ਹੋਇਆ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੰਡਰ ਸੁਪਰਵਿਜ਼ਨ ਡੀਐਸਪੀ Amloh ਗੁਰਦੀਪ ਜੀ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ। ਐਸਐਚਓ ਮੰਡੀ ਗੋਬਿੰਦਗੜ੍ਹ ਮਨਪ੍ਰੀਤ ਸਿੰਘ, ਇਹਨਾਂ ਨੇ ਬੜੇ ਹੀ ਪ੍ਰੌਮਪਟ ਐਕਸ਼ਨ ਲੈਂਦੇ ਹੋਏ ਪੂਰੇ ਮੰਡੀ ਗੋਬਿੰਦਗੜ੍ਹ ਦੀ ਨਾਕਾਬੰਦੀ ਕੀਤੀ ਔਰ ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਇਹਨਾਂ ਨੇ ਛਾਪੇਮਾਰੀ ਕੀਤੀ। ਜਿਹੜੀ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ, ਉਹਦੇ ਵਿੱਚ ਇਹਨਾਂ ਨੂੰ ਆਪਣੇ ਬੜੀ ਉਹ ਸਫਲਤਾ ਹਾਸਿਲ ਹੋਈ ਔਰ ਜਿਹੜਾ ਮੁੱਖ ਮੁਲਜ਼ਮ ਇਹਦੇ ਵਿੱਚ ਕਰਨਵੀਰ ਸਿੰਘ ਐਲਿਸ ਲਵਲੀ ਸੀਗਾ, ਉਹਦੀ ਅਰੈਸਟ ਕੀਤੀ ਗਈ। ਇਹਦੀ ਅਰੈਸਟ ਤੋਂ ਬਾਅਦ ਜਿਹੜੀ ਮੁੱਢਲੀ ਪੜਤਾਲ ਕੀਤੀ ਗਈ, ਉਹਦੇ ਵਿੱਚ ਕਈ ਗੱਲਾਂ ਸਾਹਮਣੇ ਆਈ ਕਿ ਜਿਹੜਾ ਇਹ ਕਰਨਵੀਰ ਸਿੰਘ ਐਲਿਸ ਲਵਲੀ ਹੈ, ਇਹਨੇ 6-7 ਮਹੀਨੇ ਪਹਿਲੇ ਨਿਹੰਗਾ ਦਾ ਬਾਣਾ ਪਹਿਨਣਾ ਸ਼ੁਰੂ ਕੀਤਾ ਔਰ ਨਿਹੰਗਾ ਨੂੰ ਮਤਲਬ ਜਿਹੋ ਜਿਹਾ ਕੰਮ ਇਹ ਕਰਦਾ ਸੀ, ਉਹ ਬਾਣੇ ਦੇ ਵਿੱਚ ਬਾਣਾ ਪਹਿਨ ਕਰਕੇ ਇਹ ਲੋਕਾਂ ਨੂੰ ਐਕਸਟੋਰਟ ਕਰਨ ਦਾ ਕੰਮ ਕਰਨਾ ਸ਼ੁਰੂ ਕਰਤਾ ਔਰ ਇਹਦੇ ਵਿੱਚ ਇਹ ਮੋਟੀਵੇਟ ਹੁੰਦਾ ਗਿਆ। ਔਰ ਉਸ ਤੋਂ ਬਾਅਦ ਜਦੋਂ ਇਹ ਜਤਿਨ ਦੇ ਕੋਲ ਗਿਆ, ਜਤਿਨ ਤੋਂ ਇਸਨੇ ਪੈਸੇ ਐਕਸਟੋਰਟ ਕਰਨ ਦੀ ਕੋਸ਼ਿਸ਼ ਕੀਤੀ। ਜਤਿਨ ਦੇ ਰੈਜ਼ਿਸਟ ਕਰਨ ਦੇ ਕਾਰਨ ਇਹਨੇ ਆਪਣੀ ਕਿਰਪਾਨ ਦੇ ਨਾਲ ਉਹਦੇ ਤੇ ਜਾਨਲੇਵਾ ਹਮਲਾ ਕੀਤਾ। ਹਮਲੇ ਦੇ ਵਿੱਚ ਉਹਨੇ ਜਿਵੇਂ ਆਪਣੀ ਬਾਂਹ ਵਿੱਚ ਲਾਉਂਦੇ ਹੈ, ਔਰ ਉਹਦੇ ਜਿਹੜੇ ਦੋਨੋਂ ਗੁੱਟ ਸੀਗੇ ਦੋਨੋਂ ਹੱਥ ਦੇ, ਉਹਦੇ ਗੰਭੀਰ ਸੱਟਾਂ ਲੱਗੀਆਂ, ਸ਼ਾਰਪ ਸੱਟਾਂ ਲੱਗੀਆਂ ਔਰ ਉਹ ਆਪਣੀ ਜਾਨ ਕਿਸੇ ਤਰ੍ਹਾਂ ਤੇ ਉਹ ਬਚਾ ਪਾਇਆ। ਜਾ ਕਰਕੇ ਉਹ ਹਸਪਤਾਲ ਦੇ ਵਿੱਚ ਐਡਮਿਟ ਹੈ ਔਰ ਇੱਥੋਂ ਉਹਨੂੰ ਰੈਫਰ ਕੀਤਾ ਗਿਆ ਪੀਜੀਆਈ।
ਔਰ ਜਿਹੜੀ ਗੱਲ ਸਾਹਮਣੇ ਆਈ ਉਹ ਇਹੀ ਹੈ ਕਿ ਜੀ 6-7 ਮਹੀਨੇ ਪਹਿਲੇ ਇਹ ਜਿਹੜਾ ਬੰਦਾ ਆਪ ਹੈ, ਹੁਣ ਮੇਰੇ ਕੋਲ ਜਸਟ ਐਸਐਚਓ ਸਾਹਿਬ ਮੈਡੀਕਲ ਕਰਾ ਕੇ ਆਏ ਨੇ, ਜਿਹੜੀ ਹੁਣ ਰਿਪੋਰਟ ਮੇਰੇ ਕੋਲ ਆਈ ਹੈ, ਇਹਦਾ ਆਪਾਂ ਆਪ ਡੋਪ ਟੈਸਟ ਕਰਾਇਆ ਹੈ। ਡੋਪ ਟੈਸਟ ਦੇ ਵਿੱਚ ਨਸ਼ੇ ਦਾ ਆਦੀ ਹੋਣ ਦੀ ਰਿਪੋਰਟ ਆਈ ਹੈ। ਉਹ ਰਿਪੋਰਟ ਨੂੰ ਅਸੀਂ ਪੂਰੀ ਤਰ੍ਹਾਂ ਵਾਚਾਂਗੇ। ਉਸ ਤੋਂ ਬਾਅਦ ਜਿਹੜੀ ਵੀ ਬਣਦੀ ਹੋਰ ਕਾਰਵਾਈ ਇਹਦੇ 'ਚ ਕੀਤੀ ਜਾਊਗੀ। ਸੋ ਜਿਹੜਾ ਬੰਦਾ ਆਪ ਨਸ਼ਾ ਕਰਨ ਦਾ ਆਦੀ ਹੋਏ ਔਰ ਉਸ ਤੋਂ ਬਾਅਦ ਜਾ ਕਰਕੇ ਉਹ ਇਹੋ ਜਿਹੇ ਕੰਮ ਕਰੇ, ਮਨੀ ਐਕਸਟੋਰਟ ਕਰੇ, ਔਰ ਉਹ ਵੀ ਇਨ ਲਿਓ ਆਫ ਕਿ ਨਿਹੰਗਾ ਦਾ ਬਾਣਾ ਪਹਿਨ ਕਰਕੇ ਨਿਹੰਗਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਇੱਕ ਤਰ੍ਹਾਂ ਤੇ ਮੈਂ ਕਹਿ ਸਕਦਾ ਹਾਂ। ਆਰੋਪੀ ਦੇਖੋ ਜਸਟ ਹੁਣੀ ਕੱਲ੍ਹ ਹੀ ਉਹਦੀ ਅਰੈਸਟ ਹੋਈ ਹੈ, ਅੱਜ ਉਹਦਾ ਮੈਡੀਕਲ ਟੈਸਟ ਕਰਾਇਆ ਗਿਆ, ਇਹਦਾ ਰਿਮਾਂਡ ਲਿੱਤਾ ਜਾਊਗਾ। ਇਸ ਤੋਂ ਅੱਗੇ ਜਿਹੜੀ ਪੁੱਛਗਿੱਛ ਹੈ ਉਹ ਜਾਰੀ ਰਹੂਗੀ। ਉਹਦੇ ਵਿੱਚ ਇਹ ਜਿਹੜੀ ਗੱਲਾਂ ਹੈ, ਜਿਹੜੀ ਰਿਪੋਰਟ ਸਾਡੇ ਕੋਲ ਹੁਣ ਆ ਰਹੀ ਹੈ, ਉਹ ਸਾਰੀ ਰਿਪੋਰਟ ਨੂੰ ਵੈਰੀਫਾਈ ਕਰਾਂਗੇ। ਹਜੇ ਤੱਕ ਤਾਂ ਸਾਡੇ ਕੋਲ ਕੋਈ ਇਹੋ ਜਿਹੀ ਜਥੇਬੰਦੀ ਨਹੀਂ ਆਈ ਹੈ ਇਹਦੇ ਨਾਲ, ਨਾ ਇਹਦੇ ਮਗਰ। ਦੂਜੀ ਗੱਲ ਬੜੀ ਸਾਫ਼ ਹੈ ਜਿਹੜੀ ਮੈਂ ਤੁਹਾਨੂੰ ਕਹਿ ਰਹਾ ਹੂੰ ਕਿ ਜਿਹੜੇ ਬੰਦੇ ਦੀ ਰਿਪੋਰਟ ਤੋਂ ਮੇਰੇ ਕੋਲ ਹੁਣੀ ਆਈ ਹੈ, ਇਹ ਰਿਪੋਰਟ ਦੇ ਵਿੱਚ ਜਿਹੜਾ ਬੰਦਾ ਆਪ ਹੀ ਨਸ਼ਾ ਕਰਦਾ ਹੈ ਉਹਦਾ ਡੋਪ ਟੈਸਟ ਪੋਜ਼ਿਟਿਵ ਆਇਆ ਹੈ, ਤਾਂ ਜਿਹੜਾ ਬੰਦਾ ਆਪ ਹੀ ਨਸ਼ਾ ਕਰਦਾ ਉਹਦੇ ਮਗਰ ਕਿਹੋ ਜਿਹੀ ਹੋਰ ਕੌਣ ਜਥੇਬੰਦੀ ਨੇ ਆਣਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।